ਅੱਜ ਸਾਡੀਆਂ ਧੀਆਂ ਦਾ ਬਾਲ ਘਰ, ਸਾਡੀਆਂ ਧੀਆਂ ਦਾ ਇੱਕ ਅਲੱਗ ਤੋਂ ਇੱਕ ਘਰ ਬਣਿਆ। ਤੇ ਅਸੀਂ ਬੱਚਿਆਂ ਦੀ ਜ਼ਿੰਦਗੀ 'ਚ ਰੰਗ ਭਰਨ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਬਹੁਤ ਸੋਹਣਾ ਬੈੱਡ, ਸੋਹਣੇ ਆ। ਕਿਵੇਂ ਆ ਬਈ ਪਰਮਜੀਤ ਕੁਰੇ? ਹਾਂ ਸਾਕਸ਼ੀ, ਹਾਂ ਵੀ ਸਿਮਰਿਆ, ਸੋਹਣਾ ਵਾ ਘਰ। ਹਾਂ ਵੀ ਕਿਟੂ ਰਾਮਾ, ਬਹੁਤ ਵਧੀਆ ਲੱਗਿਆ। ਚਲੋ ਮਾਂ, ਬੋਲੇ ਸੋ ਨਿਹਾਲ। ਤਾੜੀਆਂ ਮਾਰੋ ਸਾਰੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡਾ ਬਾਲ ਘਰ, ਲੜਕੀਆਂ ਦਾ ਬਾਲ ਘਰ, ਜਿਹਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇੱਕ ਚੰਗੇ ਬਾਪ ਬਣ ਸਕੀਏ ਅਸੀਂ, ਇਹਨਾਂ ਧੀਆਂ ਦੇ ਉਹ ਸਾਰੇ ਚਾਅ ਲਾਡ ਪੂਰੇ ਕਰ ਸਕੀਏ, ਉਹਨਾਂ ਸੁਪਨਿਆਂ ਨੂੰ ਪੂਰੇ ਕਰ ਸਕੀਏ ਜਿਹੜੇ ਇਹਨਾਂ ਸਾਡੀਆਂ ਧੀਆਂ ਨੇ ਲਏ ਆ। ਇੱਥੇ ਅਸੀਂ ਇਹਨਾਂ ਨੂੰ, ਬੱਚੀਆਂ ਨੂੰ ਮੋਟੀਵੇਟ ਕਰਨ ਵਾਸਤੇ ਮਹਾਰਾਣੀ ਜਿੰਦ ਕੌਰ ਜੀ, ਝਾਂਸੀ ਦੀ ਰਾਣੀ, ਮਦਰ ਟਰੇਸਾ, ਅੰਮ੍ਰਿਤਾ ਪ੍ਰੀਤਮ ਲੇਖਿਕਾ, ਲਤਾ ਮੰਗੇਸ਼ਕਰ, ਕਲਪਨਾ ਚਾਵਲਾ, ਪੀਟੀ ਊਸ਼ਾ ਤੇ ਹਰਮਨਪ੍ਰੀਤ ਕੌਰ, ਇਹ ਵਰਗੀਆਂ ਸ਼ਖਸੀਅਤਾਂ ਦੇ ਤਸਵੀਰਾਂ ਦੇ ਨਾਲ ਇਸ ਘਰ ਨੂੰ, ਇਸ ਛੋਟੇ ਜਿਹੇ ਬਾਲ ਘਰ ਨੂੰ ਸਜਾਇਆ, ਜਿੱਥੇ ਅਸੀਂ ਪੰਜਾਬੀ ਦੀਆਂ ਉਪਬੋਲੀਆਂ ਤੇ ਬੋਲੀਆਂ ਨੂੰ ਦਰਸਾਇਆ। ਸਾਡੀ ਟੀਮ ਨੇ ਬੜੇ ਚੰਗੇ ਢੰਗ ਨਾਲ, ਸੁਚੱਜੇ ਢੰਗ ਨਾਲ, ਆਓ ਰਲ ਮਿਲ ਰੁੱਖ ਲਗਾਈਏ, ਹਰਾ ਭਰਿਆ ਪੰਜਾਬ ਬਣਾਈਏ, ਰੁੱਖਾਂ ਹੀ ਸ਼ੁੱਧ ਹਵਾ, ਰੁੱਖ ਹੀ ਸ਼ੁੱਧ ਹਵਾ ਦਿੰਦੇ, ਇਹਨਾਂ ਦੀ ਰਲ ਹੋਂਦ ਬਚਾਈਏ, ਆਓ ਰਲ ਮਿਲ ਰੁੱਖ ਲਗਾਈਏ, ਲਾਲਚ ਵਸ਼ ਨਾ ਵੱਢੀਏ ਰੁੱਖ, ਰੁੱਖਾਂ ਦੇ ਸੌ ਮਿਲਦੇ ਸੁੱਖ। ਉੱਥੇ ਹੀ ਬੱਚਿਓ ਬਚਪਨ ਦਾ ਲਵੋ ਨਜ਼ਾਰਾ, ਇਹ ਨਾ ਮਿਲਣਾ ਫੇਰ ਦੁਬਾਰਾ, ਮੋਬਾਈਲਾਂ ਵਿੱਚ ਨਾ ਗਵਾਓ ਬਚਪਨ, ਐਵੇਂ ਨਾ ਰੋਗੀ ਬਣਾਓ ਬਚਪਨ, ਪੜ੍ਹਨਾ ਲਿਖਣਾ ਬਹੁਤ ਜ਼ਰੂਰੀ, ਪੜ੍ਹਾਈ ਦਾ ਟਾਈਮ ਟੇਬਲ ਬਣਾਓ, ਤੰਦਰੁਸਤੀ ਨਾਲ ਖੇਡਣਾ ਚੰਗਾ, ਖੇਡਾਂ ਵਿੱਚ ਖੇਡਣਾ ਵੀ ਇੱਥੇ ਕੀ ਲਿਖਿਆ ਸੀਗਾ? ਖੇਡਾਂ ਲਈ ਵੀ ਸਮਾਂ ਬਚਾਓ। ਤੇ ਉੱਥੇ ਦਰਵਾਜ਼ਾ ਕੱਢਣਾ ਪੈ ਗਿਆ ਸਾਨੂੰ। ਇਸੇ ਤਰ੍ਹਾਂ ਇੱਕ ਬਿਹਤਰ ਜ਼ਿੰਦਗੀ ਦਾ ਰਾਹ ਇੱਕ ਬਿਹਤਰ ਕਿਤਾਬ ਵਿੱਚੋਂ ਹੋ ਕੇ ਗੁਜ਼ਰਦਾ ਹੈ। ਪਾਣੀ ਹੈ ਜੀਵਨ ਦਾ ਅਨਮੋਲ ਰਤਨ, ਇਸ ਨੂੰ ਬਚਾਉਣਾ ਦਾ ਕਰੋ ਯਤਨ। ਜੇ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਆ ਰੱਖਿਓ ਨਾਲ ਕਿਤਾਬਾਂ ਨੂੰ। ਅੱਖਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜ ਦੇ ਵਿੱਚ ਰੱਖ ਦਿੱਤਾ ਹੈ ਦੀਵਾ ਬਾਲ ਪੰਜਾਬੀ ਦਾ। ਜਿਹੜਾ ਆਖਣ ਵਿੱਚ ਪੰਜਾਬੀ ਤਾਕਤ ਨਹੀਂ, ਤਹਿਜੀਬ ਨਹੀਂ, ਪੜ੍ਹ ਕੇ ਵੇਖ ਵਾਰਸ ਬੁੱਲਾ ਬਾਹੂ ਲਾਲ ਪੰਜਾਬੀ ਦਾ। ਇਹ ਜਿਹੜੇ ਕੰਧਾਂ ਤੇ ਉੱਕਰੇ ਹੋਏ ਸ਼ਬਦ ਨੇ, ਇਹ ਸਾਰੇ ਸਾਡੀਆਂ ਧੀਆਂ ਦੇ ਦਿਲੋਂ ਦਿਮਾਗ 'ਚ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਅਪਣਾ ਸਕਣ ਇਹਨਾਂ ਨੂੰ, ਇਹ ਇਹਨਾਂ ਰੋਲ ਮਾਡਲਾਂ ਦੀ ਥੋੜ੍ਹੀ ਜਿਹੀ ਵੀ ਰੀਸ ਕਰ ਸਕਣ ਤੇ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ। ਬਹੁਤ ਸਮੇਂ ਤੋਂ ਜ਼ਰੂਰਤ ਸੀ, ਵਿੱਚੇ ਹੀ ਬੀਬੀਆਂ ਤੇ ਭੈਣਾਂ ਪੈਂਦੀਆਂ ਸੀ, ਉੱਥੇ ਹੀ ਸਾਡੀਆਂ ਬੱਚੀਆਂ ਸੌਂਦੀਆਂ ਸੀ, ਵਿੱਚੇ ਹੀ ਬੱਚੀਆਂ ਦੀ ਪੜ੍ਹਾਈ ਲਈ ਅਲੱਗ ਤੋਂ ਮਾਹੌਲ ਨਹੀਂ ਸੀ ਬਣ ਪਾਉਂਦਾ। ਕਈ ਵਾਰੀ ਕੋਈ ਬੀਬੀਆਂ ਡਿਸਟਰਬ ਹੁੰਦੀ ਸੀ ਜ਼ਿਆਦਾ, ਕੋਈ ਭੈਣ ਲੇਟ ਸੌਂਦੇ ਸੀ, ਰੌਲਾ ਪੈਂਦੀਆਂ ਸੀ, ਤਾਂ ਸਵੇਰ ਨੂੰ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਸੀ ਤਾਂ ਬੱਚੇ ਫਿਰ ਸਕੂਲ ਜਾ ਕੇ ਵੀ ਸੌਈ ਜਾਂਦੇ ਰਹਿੰਦੇ ਸੀ, ਨੀਂਦ ਨਹੀਂ ਸੀ ਕਈ ਵਾਰੀ ਪੂਰੀ ਹੁੰਦੀ। ਅੱਜ ਉਹ waheguru ਜੀ ਦੀ ਕਿਰਪਾ ਦੇ ਨਾਲ ਬੱਚਿਆਂ ਨੂੰ ਇਹ ਨਵਾਂ ਘਰ ਮਿਲਣ ਜਾ ਰਿਹਾ। ਕਿਵੇਂ ਲੱਗਿਆ ਸਿਮਰਨ? ਬਹੁਤ ਵਧੀਆ। ਹਾਂ ਸੁਖਮਨੀ, ਸਤਿ ਸ਼੍ਰੀ ਅਕਾਲ। ਓ ਮੇਰੀ ਚੁੱਕਾਂ ਦੀ ਮਨੀ। ਹਾਂ ਵੀ ਕਿਵੇਂ ਲੱਗਿਆ? ਸੋਹਣਾ ਵਾ ਘਰ? ਸੋਹਣਾ ਘਰ ਆ? ਬੋਲ ਕੇ ਦੱਸ ਦੇ ਕਿ ਸੋਹਣਾ ਵਾ? ਹੈਂ, ਸੋਹਣਾ ਘਰ ਆ? ਹਾਂ ਹਾਂ ਵੀ ਕਿਵੇਂ ਲੱਗਿਆ ਆਰਤੀ ਘਰ? ਬਹੁਤ ਸੋਹਣਾ। ਬੈੱਡ ਸੋਹਣੇ ਆ? ਕਿਵੇਂ ਆ ਬਈ ਪਰਮਜੀਤ ਕੁਰੇ? ਹਾਂ ਸਾਕਸ਼ੀ? ਹਾਂ ਵੀ ਸਿਮਰਿਆ, ਸੋਹਣਾ ਵਾ ਘਰ? ਹਾਂ ਵੀ ਪਾਰੋ, ਕਿਵੇਂ ਲੱਗਿਆ? ਸੋਹਣਾ ਵਾ? ਠੀਕ ਹੈ। ਤਾਨੀਆ ਸਾਹਿਬਜੋਤ ਤੋਂ ਕਿਵੇਂ ਲੱਗਿਆ? ਹਾਂ ਬਈ ਕਵਿਤਾ, ਬਹੁਤ ਵਧੀਆ ਲੱਗਿਆ। ਹਾਂ ਵੀ ਕਿਟੂ ਰਾਮਾ, ਬਹੁਤ ਵਧੀਆ ਲੱਗਿਆ। ਇਹ ਬੈੱਡ ਵੀ ਅਸੀਂ ਇੱਥੇ ਇਹਨਾਂ ਦੇ ਲਈ ਸਪੈਸ਼ਲ ਤਿਆਰ ਕਰਾਇਆ। ਕਵਿਤਾ ਉੱਠੀ ਪੁੱਤੂ। ਇਹ ਬੈੱਡ ਆ ਜਿਹੜੇ ਇਹ ਇਸ ਤਰ੍ਹਾਂ ਚੱਕੇ ਜਾਂਦੇ ਆ, ਇਹਨਾਂ ਦੇ ਵਿੱਚ ਇਹਨਾਂ ਦੀਆਂ ਕਿਤਾਬਾਂ ਪਾਉਣ ਨੂੰ ਅਲੱਗ ਤੋਂ ਬਾਕਸ ਬਣਾਏ ਆ। ਇਸ ਪਾਸੇ ਇਹਨਾਂ ਦੀਆਂ ਬੁੱਕਸ, ਇਹਦੇ ਵਿੱਚ ਹੋਰ ਸਮਾਨ ਕਲਰ ਕੁਲਰ ਰੱਖੇ ਜਾਣਗੇ, ਜਿਓਮੈਟਰੀ ਬਾਕਸ। ਤੇ ਇੱਕ ਸਾਈਡ ਉਧਰਲੀ ਸਾਈਡ ਤੋਂ ਵੀ ਖੁੱਲਦਾ, ਉਧਰੋਂ ਇਹਦੇ ਵਿੱਚ ਕੱਪੜੇ ਰੱਖ ਸਕਦੇ ਆ ਬੱਚੇ, ਹਨਾ।
ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਆ ਵੀ ਹਰੇਕ ਬੱਚੇ ਨੂੰ ਇੱਕ ਛੋਟੀ ਅਲਮੀਰਾ ਬਣਾ ਕੇ ਵਿੱਚ ਲਾ ਦਈਏ ਹਰੇਕ ਬੈੱਡ ਦੇ ਸੈਂਟਰ ਦੇ ਵਿੱਚ, ਤਾਂ ਜੋ ਇਹ ਸਾਡੀਆਂ ਧੀਆਂ ਆਪਣੇ ਕੱਪੜਿਆਂ ਨੂੰ, ਆਪਣੇ ਆਪ ਨੂੰ, ਆਪਣੀ ਪੜ੍ਹਾਈ ਨੂੰ, ਆਪਣੀਆਂ ਕਿਤਾਬਾਂ ਨੂੰ, ਕਾਪੀਆਂ ਨੂੰ, ਆਪਣੀ ਜ਼ਿੰਦਗੀ ਨੂੰ ਆਪ ਖੁਦ ਸੰਭਾਲਣ ਜੋਗੀਆਂ ਹੋਣ, ਆਪ ਮੇਨਟੇਨ ਕਰ ਸਕਣ ਹਰ ਇੱਕ ਆਪਣੀ ਉਸ ਜ਼ਿੰਦਗੀ ਨਾਲ ਜੁੜੀ ਹੋਈ ਵਸਤੂ ਨੂੰ। ਸਾਡੇ ਲਈ ਅੱਜ ਇਹ ਖੁਸ਼ੀ ਦਾ ਪਲ ਆ ਤੇ ਤੁਸੀਂ ਵੀ ਸਾਨੂੰ ਪੂਰਾ ਭਰੋਸਾ, ਬਹੁਤ ਖੁਸ਼ ਹੋਵੋਗੇ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ ਦਿਲਾਂ ਤੋਂ ਤੇ ਦਿਲਾਂ ਦੀਆਂ ਗਹਿਰਾਈਆਂ ਤੋਂ। ਅੱਜ ਮੂੰਹ ਮਿੱਠਾ ਕਰਾ ਰਹੇ ਹਾਂ ਅਸੀਂ ਸਾਰਿਆਂ ਦਾ ਤੇ ਤੁਸੀਂ ਵੀ ਸਮਝੋ ਸਾਡੇ ਨਾਲ ਹੀ ਆ, ਮੂੰਹ ਮਿੱਠਾ ਤੁਸੀਂ ਵੀ ਕਰੋ। ਲੈ ਮਾਂ, ਧੰਨਵਾਦ ਤੇਰਾ ਮੇਰੀ ਮਾਂ, ਤੁਸੀਂ ਸਾਨੂੰ ਜਨਮ ਦਿੱਤਾ, ਇੰਨੀ ਸੋਚ ਦਿੱਤੀ, ਸਮਝ ਦਿੱਤੀ। ਥੋੜਾ ਖਾਣਾ ਤੂੰ ਅੱਜ ਨਾ। ਇਹ ਆ ਲੈ ਬਈ, ਆ ਲੈ ਵੀ ਸਾਕਸ਼ਾ, ਆ ਲੈ ਵੀ ਪਰਮਜੀਤਿਆ, ਆ ਲੈ ਵੀ ਕੀਰਤਿਆ, ਆ ਲੈ। ਇਹ ਆਰਤੀ ਵੀ ਖਾਊ ਮਿੱਠਾ, ਇਹ ਮੇਰੀ ਸੁੱਖਾਂ ਦੀ ਮਨੀ ਵੀ ਖਾ ਲੂਗੀ, ਇਹ ਸਾਡੀ ਸਿਮਰਨ ਵੀ ਖਾ ਲੂਗੀ, ਇਹ ਸਾਡੀ ਪਾਰੋ ਵੀ ਖਾ ਲੂਗੀ, ਇਹ ਮੇਰੀ ਕਿੱਟੂ ਵੀ ਖਾ ਲੂਗੀ, ਕਿੱਟੂ ਰਾਣੀ ਵੀ ਖਾ ਲੂਗੀ, ਇਹ ਸਾਡੀ ਕੱਬੋ ਵੀ ਖਾ ਲੂਗੀ, ਇਹ ਸਾਡੀ ਸਾਹਿਬਜੋਤ ਵੀ ਖਾ ਲੂਗੀ, ਇਹ ਸਾਡੀ ਧਾਨੀਆਂ ਵੀ ਖਾ ਲੂਗੀ, ਇਹ ਸਾਡੀ ਭਵਨਜੋਤ ਵੀ ਖਾ ਲੂਗੀ, ਆ ਲੈ ਇਹ ਮੇਰੀ ਸਿਮਰਨ ਭੈਣ ਵੀ ਖਾ ਲੂਗੀ। ਹਾਂ, ਇਹ ਮੇਰੀਆਂ ਭੈਣਾਂ ਸਾਰੀਆਂ। ਲੈ ਲਓ ਭੈਣੇ, ਹੋਰ ਲੈ ਲਓ, ਲੈ ਲੈ, ਮੈਂ ਵੀ ਖਾਣਾ ਭੈਣੇ, ਮੈਂ ਹੁਣੇ ਹਜੇ ਲੈ ਭੈਣੇ, ਲੈ ਹੱਥ ਹੱਥ ਨਾਲ। ਹਾਂ ਲੈ ਭਾਈ ਵਿੱਦਿਆ ਦਿਵਿਆ, ਧੰਨਵਾਦ ਤੇਰਾ ਵੀ ਭੈਣੇ। ਹਾਂ ਬਈ ਕਿਵੇਂ ਆ? ਲੈ ਲੈ ਤੂੰ ਵੀ ਲੈ ਭੈਣੇ, ਲੈ ਲੈ ਭੋਲੀ, ਲੈ ਕਰਕੇ ਭੈਣੇ ਵਧਾਈਆਂ ਤੈਨੂੰ ਬਹੁਤ ਬਹੁਤ। ਤੂੰ ਕਹਿੰਦੀ ਸੀ ਬੱਚਿਆਂ ਦਾ ਬਣਾਤਾ, ਦੇਖ ਲਾ, ਤੂੰ ਕਿਹਾ ਸੀ ਨਾ।
ਬੈੱਡਾਂ ਲੋਕ ਵੀ ਲਵਾ ਦੇਣੇ।
ਹਾਂ ਲਾ ਦੇਣੇ, ਲਾ ਦੇਣੇ। ਤੇ ਬਸ ਇੰਨੀਆਂ ਕਿ ਸਾਡੀਆਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ ਸੀ। ਸਾਈਕਲੀਆਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਆਈਆਂ ਹੋਈਆਂ। ਮੇਰੀ ਭਾਣਜੀ ਬਾਹਰ ਆ ਕੈਨੇਡਾ 'ਚ, ਉਹਦੀ ਪਹਿਲੀ ਤਨਖਾਹ ਨੂੰ ਮਿਲੀ ਸੀਗੀ ਜਦੋਂ, ਉਹਦੇ ਵਿੱਚ ਉਹਨੇ ਸੇਵਾ ਭੇਜੀ ਸੀਗੀ, ਉਹਦੀਆਂ ਛੋਟੀਆਂ ਬੱਚੀਆਂ ਨੂੰ ਸਾਈਕਲੀਆਂ ਲਿਆ ਕੇ ਦਿੱਤੀਆਂ। ਤੇ ਇਦਾਂ ਹੀ ਅਸੀਂ ਬਹੁਤ ਲੱਕੀ ਹਾਂ, ਭਾਗਾਂ ਵਾਲੇ ਹਾਂ ਵੀ ਜਿਹੜਾ ਇਹਨਾਂ ਬੱਚਿਆਂ ਦੀ ਜ਼ਿੰਦਗੀ ਦਾ ਅਸੀਂ ਨਿੱਕਾ ਜਿਹਾ ਹਿੱਸਾ ਬਣ ਪਾਏ। ਜਿਵੇਂ ਤੁਸੀਂ ਦੇਖ ਰਹੇ ਹੋ welcome ਬਾਈ ਜੀ ਬੱਚਿਆਂ ਨੇ ਲਿਖਿਆ ਰੰਗੋਲੀ ਦੇ ਨਾਲ, ਸਾਡੀਆਂ ਧੀਆਂ ਰਾਣੀਆਂ ਦੇ ਵਾਸਤੇ ਅਲੱਗ-ਅਲੱਗ ਕੰਧਾਂ ਦੇ ਉੱਤੇ ਉਕੇਰੇ ਹੋਏ ਲਫ਼ਜ਼। ਉੱਥੇ ਹੀ ਇਹਨਾਂ ਦੇ ਥੋੜ੍ਹੇ ਜਿਹੇ ਆਪਸ ਵਿੱਚ ਵੱਡਿਆਂ ਨਾਲ ਸੰਬੰਧ ਵੀ ਬਣੇ ਰਹਿਣ। ਇਸ ਪਾਸੇ ਗੇਟ ਆ ਜਿੱਥੇ ਸਾਡੀਆਂ ਬੀਬੀਆਂ ਤੇ ਭੈਣਾਂ ਦੀ ਰਿਹਾਇਸ਼ ਆ। ਜਦੋਂ ਮਰਜ਼ੀ ਇਹ ਬੱਚੇ ਇਸ ਪਾਸੇ ਵੀ ਆ ਸਕਦੇ ਨੇ। ਫਿਰ ਇੱਥੇ ਹੀ ਸਾਹਮਣੇ ਆਡੀਟੋਰੀਅਮ ਹੈ ਇਸ ਪਾਸੇ, ਜਿੱਥੇ ਬੱਚਿਆਂ ਦੀਆਂ ਐਕਟੀਵਿਟੀਜ਼ ਹੁੰਦੀਆਂ, ਜਿੱਥੇ ਬੱਚਿਆਂ ਦਾ ਸਮਰ ਕੈਂਪ ਲੱਗਿਆ ਸੀਗਾ। ਇਹ ਬੱਚਿਆਂ ਵਾਸਤੇ ਆਡੀਟੋਰੀਅਮ ਬਣਾਇਆ ਹੋਇਆ ਜਿੱਥੇ ਫੰਕਸ਼ਨ ਹੋ ਸਕਦੇ ਨੇ, ਬੱਚੇ ਇੱਕ ਦੂਸਰੇ ਦੇ ਨਾਲ ਕੋਈ ਕਨਵਰਸੇਸ਼ਨ ਕਰਨੀ ਹੈ, ਕੋਈ ਫੰਕਸ਼ਨ ਕਰਨਾ, ਕੋਈ ਪ੍ਰੋਗਰਾਮ ਆ ਛੋਟਾ ਮੋਟਾ, ਕੋਈ ਬੱਚਿਆਂ ਦਾ ਕਿਊਜ਼ ਪ੍ਰੋਗਰਾਮ ਕਰਨਾ, ਇੱਥੇ ਹੋ ਜਾਂਦਾ ਹਨ। ਫਿਰ ਇੱਧਰ ਵਾਸ਼ਰੂਮ ਨੇ ਅਟੈਚ। ਇੱਥੋਂ ਜਦੋਂ ਆਪਾਂ ਤਿੰਨ ਇੱਦਾਂ ਸ਼ੈਂਕ ਲੱਗੇ ਹੋਏ ਨੇ, ਵਾਸ਼ਰੂਮ ਨੇ ਦੋਨੋਂ ਇਸ ਪਾਸੇ, ਟਾਇਲਟਸ ਨੇ, ਅਟੈਚ ਆ ਸਾਰਾ ਕੁਝ। Waheguru ਜੀ ਦੀ ਬਹੁਤ ਕਿਰਪਾ ਵੀ ਜਿਹੜਾ ਸਾਡੀਆਂ ਧੀਆਂ ਨੂੰ ਇੱਕ ਅਲੱਗ ਤੋਂ ਸੁਪਨਿਆਂ ਦੇ ਘਰ ਦੇ ਵਿੱਚ ਹਿੱਸਾ ਮਿਲਿਆ ਤੇ ਸਾਡੀਆਂ ਇਹਨਾਂ ਧੀਆਂ ਦੇ ਇਸ ਨਿੱਕੇ ਜਿਹੇ ਘਰ 'ਚ ਇਹਨਾਂ ਦੇ ਸੁਪਨੇ ਵੱਡੇ ਹੋ ਸਕਣ ਤੇ ਇਹ ਸੁਪਨਿਆਂ ਨੂੰ ਪੂਰਾ ਕਰ ਸਕਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਫਤਿਹ।